ਸੇ ਮੇਰਾ ਨਾਮ ਜੀ ਸੱਤੂ ਵਾਲਾ ਕਰਮਬਖਸ਼ਰ ਦੇ ਵਿੱਚ ਰਹਿੰਦੇ ਹਾਂ ਜੀ ਤੇ ਫੋੜ ਬੜੀ ਹਾਲਤ ਹੈ ਜੀ ਭੇਜਿਆ ਉਹਨੂੰ ਕਰਜ਼ਾ ਚੱਕਿਆ ਜੀ ਮਕਾਨ ਜਿਹੜਾ ਰੱਖਿਆ ਤੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਕੋਲ ਤੇ ਕਰਜ਼ਾ ਦਿੱਤੀ ਪਿਆ ਆ ਕੇ ਪਨੇ ਜੰਗਲ ਵਾਂਗ ਹੋ ਗਿਆ ਤੇ ਉਹ ਬੇਚਿਆ ਰੂਮ ਜਾ ਉਹ અમાਰੋ ਉਹ ਨਹੀਂ ਪੈ ਗਿਆ ਤੁਹਾਨੂੰ ਪਤਾ ਸੀ ਗੁਰਪ੍ਰੀਤ ਅੱਜ ਵਾਪਸ ਆ ਰਿਹਾ ਨਹੀਂ ਜੀ ਬਿਲਕੁਲ ਪਤਾ ਨਹੀਂ ਤਾਂ ਤੁਸੀਂ ਖਬਰਾਂ ਸੁਣੀਆਂ ਸੀ ਕਿ ਵੈਸੇ ਅਮਰੀਕਾ ਦੇ ਵਿੱਚੋਂ ਤਾਂ ਹੋ ਰਿਹਾ ਹੈ ਖਬਰਾਂ ਨਾ ਸਾਡੇ ਕੋਲ ਫੋਨ ਤੇ ਨਾ ਕੋਈ ਸੁਣੀ ਹੈਗਾ ਤੇ ਜੀ ਅੱਟਾ ਅੱਟਾ ਆ ਜਾਂਦਾ ਹੀ ਪਤਾ ਨਹੀਂ ਜੀ ਹੂੰ ਕੋਈ ਪਤਾ ਨਹੀਂ ਲੱਗਾ ਵੀ ਆ ਗਿਆ ਨੋਈ ਕਿੰਨੇ ਪੈਸੇ ਦੇ ਵਿੱਚ ਤੇ ਕਿਹੜੇ ਏਜੰਟਾਂ ਨੇ ਭੇਜਿਆ ਸੀ ਗੁਰਪ੍ਰੀਤ ਜੀ ਏਜੰਟਾਂ ਦਾ ਸਾਨੂੰ ਕੋਈ ਪਤਾ ਨਹੀਂ ਲੱਗਿਆ ਨੇ ਸੈਰ ਦਾ ਰੱਖਦੇ ਸੀ ਤੇ 45000 ਰੁਪਏ ਲੱਗੇ ਬੰਦੇ ਦੇ ਲੱਗੇ ਆਪਾਂ ਅੱਛਾ ਇਹ ਪੈਸਿਆਂ ਦਾ ਕਿੱਥੋਂ ਤੁਸੀਂ ਬੰਦੋਬਸਤ ਕੀਤਾ ਤੁਹਾਡੇ ਹਾਲਾਤ ਦੇਖ ਕੇ ਤਾਂ ਲੱਗਦਾ ਨਹੀਂ ਕਿ ਹਾਲਾਤ ਇਦਾਂ ਹੀ ਕਿ ਕੋਈ ਰਿਸ਼ਤੇਦਾਰਾਂ ਕੋ ਕੋਲ ਆ ਲੈ ਲੱਖ-ਦੋ ਲੱਖ ਕੇ ਪੈਣ-ਪਰਾ ਕੋਈ ਯਾਰੀ ਦੋ ਤਿੰਨ ਯਾਰੀ ਸੀ ਬਾਬਾ ਹਮ ਉਨ੍ਹਾਂ ਕੋਲ ਥੋੜਾ ਥੋੜਾ ਕਰੇ ਇੱਕੋ ਮਕਾਨ ਲੈਣਗੇ ਫੇਰ ਹਮ ਇਦਾਂ ਕਰਕੇ ਪੈਸੇ ਇਕੱਠੇ ਕੀਤੇ ਮੈਂ ਕੀ ਮੰਗ ਕਰਦੇ ਹੋ ਕੀ ਕਹਿਣਾ ਚਾਹ ਰਹੇ ਹੋ ਮੰਗੇ ਇਹੀ ਕਰਦੇ ਆ ਜੀ ਜਿੰਨੀ ਮੱਤ ਹੋ ਸਕੇ ਸਰਕਾਰ ਕੋਲ ਇਟਾੜੀ ਜੇਕਰ ਕਿਰਪਾ ਕਰੇ ਜੀ ਨੰਗ ਹੋ ਗਏ ਮਕਾਨ ਵੀ ਗਿਆ ਸਾਡੇ ਕੋ ਪਹਿਰ ਤੇ ਹੁਣ ਕਿ ਮੁਸਾਫਤੋਂ ਤੱਡੂ ਗਗਰਾ ਹਮ ਤਾਨੂੰ ਉਮੀਦ ਹੈ ਗੁਰਪ੍ਰੀਤ ਕਦੋਂ ਘਰੇ ਆਏਗਾ ਕੁਝ ਪਤਾ ਹੈਗਾ ਨਹੀਂ ਜੀ ਗੰਪਾ ਦੇ ਤੱਕ ਲੱਗਾ ਹਾਂ ਤਾਂ ਪਤਾ ਨਹੀਂ 15 20 ਦਿਨ ਹੋ ਗਏ ਗਏ ਹੀ ਹੋਏ ਬਾਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਆ ਅਲਫਾਬੈਟ ਬਾਹਰ ਦਾ ਹਾਂ ਮੇਰਾ ਨਾਮ ਹਿੰਦਰ ਤੁਹਾਨੂੰ ਪਤਾ ਹੈ ਕਿ ਅੱਜ ਤੁਹਾਡਾ ਲੜਕਾ ਗੁਰਪ੍ਰੀਤ ਜਿਹੜਾ ਆਇਆ ਉਹ ਵਿਦੇਸ਼ ਤੋਂ ਵਾਪਸ ਆ ਗਿਆ ਉਹ ਗਲਤ ਤਰੀਕੇ ਦੇ ਨਾਲ ਅਮਰੀਕਾ ਜਾਣਾ ਚਾਹੁੰਦਾ ਸੀ ਉੱਥੇ ਪੜਿਆ ਗਿਆ ਸੀ ਉਤੋਂ ਦੀ ਸਰਕਾਰ ਨੇ ਫਰਕੇ ਉਹਨੂੰ ਰਿਪੋਰਟ ਕਰ ਦਿੱਤਾ ਨਹੀਂ ਪਤਾ ਸਾਨੂੰ ਨਹੀਂ ਸਾਨੂੰ ਭੇਤ ਹੀ ਨਹੀਂ ਗੱਲਦਾ ਦੇ ਮੁਟ ਬਾਕ ਸਿਆਊਗਾ ਜਾਂ ਕੱਦ ਲਾਉਗੀ ਅਹੀਂ ਤੇ ਸਾਨੂੰ ਰਾਤ ਤੋ ਸਿ ਨਹੀਂ ਆਇਆ ਤਾਂ ਸਾਨੂੰ ਪਤਾ ਲੱਗਾ ਅਛੋ ਜੀ ਨੇ ਸਾਨੂੰ ਕੋਈ ਪਤਾ ਨਹੀਂ ਅਹੀਂ ਤਾਂ ਸਭੀ ਚਲੋ ਬੱਚਾ ਗਿਆ ਵਾ ਚਲੋ ਸਾਰੇ ਲੱਗ ਗਿਉ ਹਾਂ ਆ ਤੁਹਾਡੇ ਕੋ ਪਤਾ ਲੱਗਾ ਸਾਨੂੰ ਵੀ ਮੁਟਿਆ ਆ ਗਿਆ ਕੀ ਮੰਗ ਕਰਦੇ ਹੁਣ ਮੰਗ ਮਾਰਾਗਾ ਮਹਾਰਾਜ ਹੁਣ ਥਾਂ ਮਕਾਨ ਵੀ ਗਿਆ ਘਰ ਬਾਹਰ ਵੀ ਗਿਆ ਬੱਚੇ ਵੀ ਰੋਲ ਨੂੰ ਨਗੇ ਕੋਈ ਹਾਲਤ ਨਹੀਂ ਇਹ ਤਾਂ ਤੋਹੀਂ ਸਰਕਾਰ ਹੀ ਆ ਜੋ ਕੋਈ ਮਾੜੀ ਮੋਟੀ ਮੱਛ ਕਰ ਦਵੇ ਟਕੜੀ ਰੋਟੀ ਖਾਂਦੇ ਰਹਿ ਜਾਾਂਗੇ ਨਹੀਂ ਤਾਂ ਕੋਈ ਵਾਹ ਨਹੀਂ ਤੁਹਾਨੂੰ ਲੱਗਦਾ ਕਿ ਬੱਚੇ ਨੂੰ ਇਸ ਤਰ੍ਹਾਂ ਵਿਦੇਸ਼ ਨਹੀਂ ਜਾਣਾ ਚਾਹੀਦਾ ਇੱਕੋ ਇੱਕ ਬੱਚਾ ਸੀ ਪਾਲ ਪੋਸ ਕੇ ਵਿਦੇਸ਼ ਭੇਜ ਮਾਰਾ ਦੇ ਇੱਥੇ ਕੀ ਦਿਹਾੜੀ ਦੇ ਕੋਈ ਕਰ ਲੈਂਦਾ ਵਾ ਤਾਂ ਕੋਈ ਪੈਸੇ ਨਹੀਂ ਮਿਲਦਾ ਅੱਛਾ ਤੇ ਇਹ ਦਿੱਤਾ ਵੀ 4-500 ਨਾਲ ਦਿਹਾੜੀ ਦੇ ਨਾਲ ਆ ਮਤਲਬ ਕੀ ਕਰੂਗਾ ਤੂੰ ਬੱਚੇ ਪਾਲੂਗਾ ਤਾਂ ਮਤਲਬ ਕੋਈ ਸਾਧਨ ਮਾਰਾ ਮੋਟਾ ਕਰ ਤੇ ਜਾਊਗਾ ਕਿਤੇ ਰਾਹ ਦੇ ਵਿੱਚ ਵਿਗੜ ਜਾਵੇ ਤੇ ਉਹ ਉਹਨੂੰ ਬਣਾਊਗਾ ਕਿ ਆਪ ਜਾਊਗਾ ਕੋਈ ਬਾਣੀ ਜਿੱਕੇ ਬਣੇ ਨੀ ਤਾਂ ੱਕੇ ਖਾਂਦੀ ਕੀ ਲੋੜ ਹੈ ਜੇ ਮਤਲਬ ਇੱਥੇ ਰੋਪੀ ਦਾ ਜਿਗਾਰਡ ਹੋਵੇ ਰਿਸ਼ਤੇਦਾਰਾਂ ਨੇ ਵਾਕ ਕਰਨਾ ਪਹਿਲੇ ਮੂੜ ਜੇ ਤੁਮਾں ਵਾ ਇਨਾ ਰੁਪਈਆ ਚੱਕਿਆ ਉਹਨੇ ਵਾਕ ਕਹਿਣਾ ਵੀ ਸਾਨੂੰ ਖਾ ਦੇ ਉਹ ਚਾਹ ਤਹਿ ਦੇ ਕੋਣ ਤੁਸੀਂ ਕੀ ਸੋਚਦੇ ਆਹੀ ਸੋਚਦੇ ਆ ਵੀ ਜੇ ਸਾਡੀ ਸਰਕਾਰ ਮਾਇਤ ਕਰ ਜਾਵੇ ਟੰਗਾੜੀ ਮੋਟੀ ਸੀ ਚਲੋ ਅਸੀਂ ਮਤਲਬ ਮੜੇ ਬੜ ਰੋਟੀ ਖਾਂਦੇ ਰਹਿ ਜਾਾਂ ਕਉ ਸਿਚਾਣੇ ਕੋ ਜਿਹੜਾ ਗੈਰ ਕਾਨੂੰਨੀ ਤਰੀਕੇ ਨਾਲ ਏਜੰਟ ਭੇਜਦੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਔਰ ਤੁਹਾਡੇ ਪੈਸੇ ਵਾਪਸ ਹੋਣੇ ਚਾਹੀਦੇ ਹਾਂਜੀ ਹਾਂਜੀ ਬਿਲਕੁਲ ਸਹੀ ਹੈ ਜੀ ਜਨੇ ਜੰਟ ਨੇ ਤੁਹਾਡੇ ਤੋਂ ਪੈਸੇ ਲਏ ਔਰ ਉਹ ਗੈਰ ਕਾਨੂੰਨੀ ਉਹਨੂੰ ਭੇਜਿਆ ਹਾਂਜੀ ਉਹਦੇ ਤੇ ਬੰਦੀ ਕਾਰਵਾਈ ਹੋਣੀ ਚਾਹੀਦੀ ਬੰਦੀ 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 ਰਿਆ ਜੀ ਬੰਦੀ ਰੇ ਬੰਦੀ ਰਿਆ